ਸਮਾਜ ਸੇਵਾ ਦੇ ਕੰਮਾਂ ਰਾਹੀਂ ਜਰੂਰਤਮੰਦਾਂ ਦੀ ਸੇਵਾ ਕਰਨ ਦੇ ਮੰਤਵ ਨਾਲ ਪ੍ਰਸਿੱਧ ਸਮਾਜ ਸੇਵੀ ਸੰਸਥਾ ਕੇ ਐਲ ਚਾਂਦ ਵੈਲਫੇਅਰ ਟਰਸਟ ਯੂਕੇ ਦੇ ਸਰਪ੍ਰਸਤ ਕੇ ਐਲ ਚਾਂਦ ਦੇ ਸਹਿਯੋਗ ਨਾਲ ਟਰਸਟ ਦੇ ਸੂਬਾ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਦੀ ਅਗਵਾਈ ਹੇਠ ਸਮੇਂ-ਸਮੇਂ ਤੇ ਜਰੂਰਤਮੰਦਾਂ ਦੀ ਮਦਦ ਕਰਨ ਦਾ ਉਪਰਾਲਾ ਕੀਤਾ ਜਾਂਦਾ ਹੈ। ਇਸੇ ਹੀ ਕੜੀ ਦੇ ਤਹਿਤ ਬੀਤੀ ਦੇਰ ਸ਼ਾਮ ਸੰਸਥਾ ਵੱਲੋਂ ਰਜਿੰਦਰ ਕੁਮਾਰ ਬੰਟੀ ਦੀ ਅਗਵਾਈ ਹੇਠ ਪੰਜ ਜ਼ਰੂਰਤਮੰਦ ਪਰਿਵਾਰਾਂ ਨੂੰ ਵੀਲਚੇਅਰਾਂ ਭੇਂਟ ਕੀਤੀਆਂ ਗਈਆਂ। ਇਹ ਵੀਲਚੇਅਰਾਂ ਸੰਸਥਾ ਵੱਲੋਂ ਮਹੱਲਾ ਭਗਤਪੁਰਾ, ਸ਼ਹੀਦ ਊਧਮ ਸਿੰਘ ਨਗਰ, ਪਲਾਹੀ ਗੇਟ ਅਤੇ ਰਾਣੀਪੁਰ ਵਿਖੇ ਘਰ ਘਰ ਜਾ ਕੇ ਭੇਂਟ ਕੀਤੀਆਂ ਗਈਆਂ। ਇਹਨਾਂ ਵੀਲਚੇਅਰਾਂ ਨੂੰ ਮਹੱਲਾ ਭਗਤਪੁਰਾ ਵਿਖੇ ਸਾਬਕਾ ਕੌਂਸਲਰ ਬੀਬੀ ਸਰਬਜੀਤ ਕੌਰ ਅਤੇ ਸਰਦਾਰ ਮਲਕੀਅਤ ਸਿੰਘ ਰਗਬੋਤਰਾ ਨੇ ਸਮੂਹ ਮੈਂਬਰਾਂ ਦੀ ਮੌਜੂਦਗੀ ਵਿੱਚ ਭੇਂਟ ਕੀਤੀਆਂ। ਇਸ ਮੌਕੇ ਬੀਬੀ ਸਰਬਜੀਤ ਕੌਰ ਨੇ ਕਿਹਾ ਕਿ ਟਰਸਟ ਵੱਲੋਂ ਇਹ ਜੋ ਉਪਰਾਲਾ ਕੀਤਾ ਗਿਆ ਹੈ, ਉਹ ਕਾਬਲੇ ਤਾਰੀਫ ਹੈ। ਉਨ੍ਹਾਂ ਆਖਿਆ ਕਿ ਸਾਨੂੰ ਸਾਰਿਆਂ ਨੂੰ ਇਸ ਟਰਸਟ ਦੇ ਮੈਂਬਰਾਂ ਤੋਂ ਸੇਧ ਲੈ ਕੇ ਜ਼ਰੂਰਤਮੰਦਾਂ ਦੀ ਮਦਦ ਕਰਨ ਲਈ ਅੱਗੇ ਆਉਣਾ ਚਾਹੀਦਾ ਹੈ।
ਜਿਹੜੀ ਅੱਜ ਕੇ ਐਲ ਚਾਂਦ ਵੈਲਫੇਅਰ ਸੁਸਾਇਟੀ ਵੱਲੋਂ ਇਹ ਜਿਹੜੀਆਂ ਚਾਰ ਵੀਲ ਚੇਅਰਾਂ ਦਿੱਤੀਆਂ ਜਾ ਰਹੀਆਂ ਆ, ਮੈਂ ਇਹ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਜਿਹੜੀ ਇਹ ਸੰਸਥਾ ਲੋਕਾਂ ਦੀ ਸੇਵਾ ਕਰਦੀ ਹੈ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਪਰਮਾਤਮਾ ਕਰੇ ਇਸ ਸੰਸਥਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜਿਹੜਾ ਅੱਜ ਕੇ ਐਲ ਚਾਂਦ ਵੱਲੋਂ, ਜਿਹੜੀ ਟਰਸਟ ਵੱਲੋਂ ਇਹ ਵੀਲ ਚੇਅਰ ਦਿੱਤੀ ਹੈ, ਇਹ ਆਪਣੇ ਬੇਟੇ ਦੇ ਸਮਾਪਤ ਅ, ਬੇਟੇ ਦੀ ਯਾਦ ਦੇ ਵਿੱਚ ਦਿੱਤੀ ਗਈ ਹੈ, ਦਿੰਦੇ ਆ। ਮੈਂ ਉਸ ਬੱਚੇ ਦੇ ਲਈ ਅਰਦਾਸ ਕਰਦੀ ਹਾਂ, ਪਰਮਾਤਮਾ ਉਸ ਬੱਚੇ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।
ਇਸ ਮੌਕੇ ਤੇ ਸ਼ਿੰਗਾਰਾ ਰਾਮ, ਡਾਕਟਰ ਰਮਨ, ਗੁਰਦੀਪ ਕੰਗ, ਐਸ ਕੇ ਅਗਰਵਾਲ, ਜਸਵਿੰਦਰ ਢੱਡਾ, ਰਮਨ ਨਹਿਰਾ, ਜਸਵਿੰਦਰ ਸਿੰਘ ਭਗਤਪੁਰਾ, ਏਐਸਆਈ ਸਤਨਾਮ ਸਿੰਘ, ਠੇਕੇਦਾਰ ਜਸਵਿੰਦਰ ਸਿੰਘ ਅਕਾਲਗੜ੍ਹ, ਗੁਰਨਾਮਪਾਲ ਅਕਾਲਗੜ੍ਹ, ਆਸ਼ਾ ਰਾਣੀ ਚੁੰਬਰ, ਕੈਲਵਿਨ ਚੁੰਬਰ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ। ਇਸ ਮੌਕੇ ਸੰਸਥਾ ਦੇ ਸੂਬਾ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਨੇ ਜਿੱਥੇ ਆਏ ਹੋਏ ਸਾਰੇ ਹੀ ਮਹਿਮਾਨਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਵਿਸ਼ਵਾਸ ਦਿਵਾਇਆ ਕਿ ਟਰਸਟ ਵੱਲੋਂ ਆਉਣ ਵਾਲੇ ਸਮੇਂ ਵਿੱਚ ਜ਼ਰੂਰਤਮੰਦਾਂ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇਗੀ।
ਸਾਡੇ ਕੇਐਲ ਚਾਂਦ ਵੈਲਫੇਅਰ ਟਰਸਟ ਵੱਲੋਂ ਜੋ ਸਮੇਂ-ਸਮੇਂ ਤੇ ਲੋੜਵੰਦਾਂ ਦੀ ਸਹਾਇਤਾ ਵਾਸਤੇ ਜੋ ਪ੍ਰੋਜੈਕਟ, ਜੋ ਉਪਰਾਲੇ ਵੀਲਚੇਅਰਾਂ ਵਾਸਤੇ ਕਰ ਕੀਤੇ ਜਾ ਰਹੇ ਹੈਗੇ ਆ, ਜਿਹੜੇ ਵੀ ਮੇਰੇ ਭਾਈ ਭੈਣ ਇਹਦੇ ਵਿੱਚ ਸਹਿਯੋਗ ਕਰਦੇ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ। ਤੋਂ ਅੱਜ ਸਾਡੇ ਐਮਸੀ ਸਾਹਿਬ ਆ, ਸਪੈਸ਼ਲ ਤੌਰ ਤੇ ਅੱਜ ਪਹੁੰਚੇ ਆ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। ਰਘੋਤਰਾ ਸਾਹਿਬ ਦਾ ਧੰਨਵਾਦ ਕਰਦਾ ਜੀ ਇੱਥੇ ਆਇਆਂ ਦਾ। ਔਰ ਸਾਡੇ ਇਹ, ਆਪਣੇ ਸ਼ਿੰਗਾਰਾ ਰਾਮ ਅੰਕਲ ਜੀ, ਜਸਵਿੰਦਰ ਢੰਡਾ ਜੀ, ਹੋਰ ਸਾਡੇ ਪ੍ਰੈਸ ਮੀਡੀਆ ਤੋਂ ਜਿੰਨੇ ਮੇਰੇ ਵੀਰ ਇੱਥੇ ਆਏ ਹੋਏ ਆ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਆ। ਇਹ ਜੋ ਅ, ਕਾਰਜ ਹੈਗੇ ਆ, ਇਹ ਹਰੇਕ ਇਨਸਾਨ ਦਾ ਫਰਜ਼ ਬਣਦਾ ਆ ਵੀ ਆਪਾਂ ਆਪਣੇ ਇਹ ਦਸਾਂ ਨਹੁੰਆਂ ਦੀ ਕਿਰਤ ਕਮਾਈ 'ਚ ਜ਼ਰੂਰ ਆਪਣਾ ਦਸਵੰਧ ਕੱਢ ਕੇ ਆਪਾਂ ਚੰਗੇ ਲੇਖੇ ਲਾਉਣਾ ਚਾਹੀਦਾ ਹੈਗਾ ਆ। ਤੇ ਪਰਮਾਤਮਾ ਸਾਰਿਆਂ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ ਔਰ ਸਾਨੂੰ ਇਹ ਅ, ਸੇਵਾ ਕਰਨ ਦਾ ਬਲ ਬਖਸ਼ੇ। ਮੈਂ ਬਹੁਤ ਧੰਨਵਾਦ ਕਰਦਾ ਇੱਥੇ ਆਏ ਸਾਰੇ ਮੇਰੇ ਵੀਰਾਂ ਦਾ, ਸਤਨਾਮ ਜੀ ਦਾ, ਏਐਸਆਈ ਸਾਹਿਬ ਦਾ, ਉਹਨਾਂ ਦਾ ਬਹੁਤ ਧੰਨਵਾਦ ਹੈ ਬਹੁਤ।